ਗਿਆ ਨੱਠ, ਕੱਢ ਰੁਪਈਏ 60 ਲੋਹੜੀ, ਕਾਕਾ ਚੜਿਆ ਘੋੜੀ ਕੋਈ।
Waheguru ji ਕਾ Khalsa, Waheguru ji ਕੀ ਫਤਿਹ। ਵੀਡੀਓ ਨੂੰ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ Akal ਜੀ। ਸੋ ਅੱਜ 13 ਤਰੀਕ ਲੋਹੜੀ ਦਾ ਤਿਉਹਾਰ ਹੈ ਜੀ। ਸੋ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਵਣ। ਪਰਮਾਤਮਾ ਸਾਰਿਆਂ ਲਈ ਲੋਹੜੀ ਦਾ ਤਿਉਹਾਰ ਜੋ ਖੁਸ਼ੀਆਂ ਭਰਿਆ ਲੈ ਕੇ ਆਵੇ। ਧੁੰਦ ਕਾਫੀ ਪਈ ਹੋਈ ਆ ਤੇ ਬੱਚੇ ਗੁੱਡੀਆਂ ਉਡਾ ਰਹੇ ਨੇ। ਸੋ ਬਣੇ ਰਹੋ ਆਪਣੇ ਵੀਡੀਓ ਦੇ ਨਾਲ, ਐਂਡ ਤੱਕ ਵੀਡੀਓ ਜ਼ਰੂਰ ਦੇਖਿਓ ਜੀ ਤੇ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ। ਸੋ ਧੁੰਦ ਬਹੁਤ ਪਈ ਹੋਈ ਆ ਜੀ ਤੇ ਹਵਾ ਤਾਂ ਚਲੋ ਥੋੜੀ ਥੋੜੀ ਆ ਰਹੀ ਆ ਬੱਚੇ ਗੁੱਡੀਆਂ ਉਡਾਉਣ ਵਾਸਤੇ। ਤੇ ਇੱਧਰ ਧੁੰਦ ਬਹੁਤ ਪਈ ਹੋਈ ਆ, ਗੁੱਡੀਆਂ ਚਲੋ ਬਹੁਤੀ ਦੂਰ ਤੱਕ ਦਿਖਾਈ ਨਹੀਂ ਦੇ ਰਹੀਆਂ ਕਿਉਂਕਿ ਉੱਪਰ ਧੁੰਦ ਆ। ਆ ਡੋਰ ਹੀ ਜਾਂਦੀ ਦਿਖਦੀ ਆ, ਗੁੱਡੀ ਤੇ ਦਿਖ ਨਹੀਂ ਰਹੀ ਕਿੱਥੇ ਹੈਗੀ ਆ। ਖੂਬ ਜ਼ੋਰ ਲੱਗ ਰਿਹਾ ਬੱਚਿਆਂ ਦਾ ਗੁੱਡੀਆਂ ਉਡਾਉਣ ਤੇ। ਇੱਧਰ ਆ ਭਾਈ ਸਾਹਿਬ ਦੀ ਗੁੱਡੀ ਉੱਡ ਹੀ ਨਹੀਂ ਰਹੀ। ਇੱਧਰ ਓਹੋ, ਦੇਖਦੀ ਦੇਖੀ ਦੇਖੀ ਗੁੱਡੀ ਦਿਖੀ ਥੋੜੀ ਜੀ, ਇਹ ਰਹੀ। ਧੁੰਦ ਬਹੁਤ ਹੈਗੀ, ਇਸ ਕਰਕੇ ਘੱਟ ਹੀ ਦਿਖਾਈ ਦੇ ਰਹੀ ਗੁੱਡੀ।
ਕੱਲ ਲੌਂਗ ਤੇ ਬਣਾ।
ਵੱਟੇ ਦੀ ਪੂਛ ਮਰੋੜੀ, ਵੱਟਾ ਗਿਆ ਨੱਠ, ਕੱਢ ਰੁਪਈਏ 60, ਕੁੱਤੇ ਲੜ ਕੇ ਹੋ, ਤੇਰਾ ਘਰ ਵਿਚਾਰਾ ਹੋ, ਤੇਰਾ ਪੱਟੀ ਵਾਲਾ ਹੋ, ਦਲੇ ਦੀ ਧੀ ਵਿਆਹੀ ਹੋ।
ਨਿਆਣੇ ਪੂਰੀ ਅੱਤ ਕਰਾਉਂਦੇ ਆ ਕਿ ਲੋਹੜੀ ਮੰਗਣ ਦਏ ਆ ਬੱਚੇ, ਪਰ ਥੋੜੇ ਆ, 5 7 10 ਜਾਣੇ ਚਾਹੀਦੇ ਸੀ। ਚਲੋ ਕੋਈ ਨਹੀਂ, ਵੀ ਇਹਨਾਂ ਸਪੈਸ਼ਲ ਹੀ ਰੱਖਿਆ ਨਾਲ ਲੋਹੜੀ ਮੰਗਣ ਵਾਸਤੇ।
ਲੋਹੜੀ ਕਾਕਾ ਚੜਿਆ ਘੋੜੀ, ਕੋੜੀ ਚੜ ਕੇ ਤੀਰ ਚਲਾਇਆ, ਤੀਰ ਵੱਜਾ ਪਿੱਪਲ ਨੂੰ, ਪਿੱਪਲ ਕਰਦਾ ਚਾਊ ਮਾਊ ਚਾਊ ਮਾਊ ਦੇ ਲੰਬੇ ਵਾਲ, ਗੁੱਤ ਕੜੀ ਦੇ ਲੰਬੇ ਵਾਲ, ਆਂਡਾ ਖਾਵੇ ਕਾਂ ਦਾ, ਰੋਟੀ ਖਾਵੇ ਕਣਕ ਦੀ, ਤੇਰੀ ਵਹੁਟੀ ਆਵੇ ਛਣਕਦੀ, ਪਾ ਬਾਬੋ ਦਾਣੇ ਤੇਰੇ ਖੇਡ।
ਹੁਣ ਪੰਜ ਸੱਤ ਗੁੱਡੀਆਂ ਚੜੀਆਂ ਕਿਤੇ, ਕਿਉਂਕਿ ਥੋੜੀ ਜਿਹੀ ਧੁੰਦ ਠਾਂ ਆਈ ਆ। ਸਾਰੀ ਸੰਗਤ ਜਿਹੜੀ ਐ ਲੋਹੜੀ ਮੰਗਣ ਆਈ ਆ।
ਯਾਰ ਇਹ ਥੋੜਾ ਗੱਲ ਆ, ਹੁਣ ਉਹਨਾਂ ਨੇ ਲੋਹੜੀ ਲੈ ਕੇ ਫਿਰ
ਰਾਜਾ ਬੇਟੀ ਸੁੱਤੀ ਸੁੱਤੀ ਨੂੰ ਜਗਾ ਗਿਆ।
ਉਹ ਆਪਾਂ ਥੱਲੇ ਜਾ ਕੇ ਬੋਲੀਆਂ ਫੜ ਓਏ।
ਕੁੱਤੀ ਛੱਡ ਕੇ ਵੇਖਿਓ।
ਗਾੜੀ ਕੁੱਤਾ ਵੀ ਨਹੀਂ। ਚਲੋ ਚਲੋ। ਲੈ ਮੈਂ ਦਿੰਨੀ।
ਹੁਣ ਕਿਤੇ ਚਾਰ ਗੁੱਡੀਆਂ ਚੜੀਆਂ, ਕਿਉਂਕਿ ਧੁੰਦ ਲੱਥੀ ਆ, ਧੁੰਦ ਲੱਥੀ ਆ ਤੇ ਹੁਣ ਕਿਤੇ ਕੋਈ ਗੁੱਡੀਆਂ ਚੜੀਆਂ। ਲਓ ਜੀ, ਆਪਾਂ ਦਿਨੇ ਭੁੱਗਾ ਲਾਤਾ ਛੋਟਾ ਜਿਹਾ ਲੋਹੜੀ ਕਰਕੇ, ਤੇ ਆ ਗੁੱਡੀ ਆਈ ਆ। ਹਾਂਜੀ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਛਾ ਜੀ, ਕੀ ਹਾਲ ਚਾਲ ਆ?
ਵਧੀਆ, ਤੁਸੀਂ ਸੁਣਾਓ ਬਾਕੀ?
ਧੂੰਆਂ ਪੈਂਦਾ ਏ?
ਜ਼ਿਆਦਾ ਹੀ।
ਠੀਕ ਹੈ। ਬਾਕੀ ਜਿਹੜਾ ਭੁੱਗਾ ਰਾਤ ਨੂੰ ਲਾਵਾਂਗੇ। ਤੇ ਚਲੋ ਇਹਨਾਂ ਕੋਲ ਆਪਾਂ ਠੰਡ 'ਚ ਬਹੁਤ ਆ, ਠੰਡ ਕਰਕੇ ਥੋੜਾ ਜਿਹਾ ਮਾੜਾ ਜਿਹਾ ਪ੍ਰੋਗਰਾਮ ਕਰ ਲਈਏ।
ਮੇਰੇ ਸੱਤ ਭਰਾ ਮੰਗੇ, ਮੇਰਾ ਇੱਕ ਭਰਾ ਕੁਆਰਾ, ਉਹ ਕਬੱਡੀ ਖੇਡਣ ਵਾਲਾ। ਕਬੱਡੀ ਕਿੱਥੇ ਖੇਡੇਗਾ? ਲਾਹੌਰ ਸਾਹਿਬ ਖੇਡੇਗਾ। ਲਾਹੌਰ ਸਾਹਿਬ ਉੱਚਾ, ਮੇਰੇ ਮਨ ਨੂੰ ਲੱਗਾ ਸੁੱਚਾ। ਮੈਂ ਗਲੀਆਂ ਵਿੱਚ ਖਲੋਤੀ, ਮੇਰੇ ਵੀਰ ਨੇ ਮਾਰੀ ਸੋਟੀ, ਮੇਰੇ ਸਾਰੇ ਚੜ ਗਏ ਮੋਤੀ। ਤੋਤਿਆ ਮਨ ਮੋਤਿਆ, ਬਾਰੀ ਵਿੱਚ ਖਲੋਤਿਆ, ਬਾਰੀ ਤੇਰੀ ਹਰੀ ਭਰੀ, ਫੁੱਲਾਂ ਨਾਲ ਚੰਗਰੀ ਭਰੀ। ਅੰਦਰੋਂ ਗੁੰਡਾ, ਅੰਦਰੋਂ ਵੱਟੇ ਨਾ ਖੜਕਾ, ਸਾਨੂੰ ਦੂਰੋਂ ਨਾ ਡਰਾ।
ਚੇਤਾ ਭੁੱਲ ਗਿਆ।
ਅੰਦਰੋਂ ਵੱਟੇ ਨਾ ਖੜਕਾ, ਸਾਨੂੰ ਦੂਰੋਂ ਨਾ ਡਰਾ। ਅੰਦਰੋਂ ਵੱਟੇ ਨਾ ਖੜਕਾ, ਸਾਨੂੰ ਦੂਰੋਂ ਨਾ ਡਰਾ। ਬਾਰੀ ਬਰਸੀ ਖੜਨ ਗਿਆ ਸੀ, ਬਾਰੀ ਬਰਸੀ ਖੜਨ ਗਿਆ ਸੀ, ਖੜ ਕੇ ਲਿਆਂਦੀ ਰਜਾਈ। ਸਾਡੇ ਵੱਲੋਂ ਸਾਰਿਆਂ ਨੂੰ ਲੋਹੜੀ ਦੀ ਵਧਾਈ।
ਤੈਨੂੰ ਨਹੀਂ ਆਉਂਦਾ ਕੁਛ? ਅੱਛਾ।
ਕਰੇ ਜਨ ਕੀਂਧਾ, ਮੈਂ ਨਾਹੀ ਕੀ ਤਲਬੋ, ਇਕ ਨਾਉ ਤੇਰਾ ਮੈਂ ਫੱਬੋ। ਕਹੇ ਕਬੀਰ ਮਨ ਮਾਨਿਆ, ਮਨ ਮਾਨਿਆ ਤਉ ਹਰ ਜਨਿਆ।
ਯਾ ਤੇ ਪ੍ਰਸੰਨ ਭਏ ਹੈ ਮਹਾਮੁਨ, ਦੇਵਨ ਕੇ ਤਪ ਮੈਂ ਸੁਖ ਪਾਵੈ। ਜਗੈ ਕਰੈ ਇਕ ਬੇਦ ਰਰੈ ਭਵ ਤਪ ਹਰੈ, ਮਿਲ ਧਿਆਨੇ ਹਿਲਾਵੈ। ਝਾਲਰ ਤਾਲ ਮਿਰਦੰਗ ਉਪੰਗ, ਰਬਾਬ ਲਿਏ ਸੁਰ ਸਾਜ ਮਿਲਾਵੈ। ਕਿੰਨਰ ਗੰਧਰਵ ਕਨਕ।
ਸੁੰਦਰ ਮੁੰਦਰੀਏ, ਤੇਰਾ ਕੌਣ ਚਾਰਾ, ਦੁੱਲਾ ਭੱਟੀ ਵਾਲਾ, ਦੁੱਲੇ ਦੀ ਧੀ ਆਈ, ਸ਼ੇਰ ਸ਼ੱਕਰ ਪਾਏ, ਕੁੜੀ ਦਾ ਲਾਲ ਪਟਾਕਾ, ਕੁੜੀ ਦਾ ਸਾਲੂ ਬਾਟਾ, ਸਾਲੂ ਕੌਣ ਸਮੇਟੇ, ਚਾਚੇ ਚੋਰੀ ਕੁੱਟੀ, ਜ਼ਿਮੀਦਾਰਾਂ ਲੁੱਟੀ, ਜ਼ਿਮੀਦਾਰ ਛਡਾਏ, ਬੜੇ ਭੋਲੇ ਆਏ, ਇੱਕ ਭੋਲਾ ਰਹਿ ਗਿਆ ਸਿਪਾਹੀ, ਇੱਕ ਭੋਲਾ ਰਹਿ ਗਿਆ, ਸਿਪਾਹੀ ਫੜ ਕੇ ਲੈ ਗਿਆ, ਸਿਪਾਹੀ ਨੇ ਮਾਰੀ ਇੱਟ, ਸਾਨੂੰ ਦੇ ਦੇ ਲੋਹੜੀ, ਤੇਰੀ ਜੀਵੇ ਜੋੜੀ, ਦੇ ਲੋਹੜੀ, ਤੇਰੀ ਜੀਵੇ ਜੋੜੀ।
ਹੇ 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 ਕੀ ਸਾਨੂੰ ਦੇ ਦੇ ਲੋਹੜੀ ਤੇਰੀ। ਨਿੱਕੀਆਂ ਨਿੱਕੀਆਂ ਬੇਰੀਆਂ, ਨਿੱਕੀਆਂ ਨਿੱਕੀਆਂ ਟਾਹਲੀਆਂ ਵੇ ਬਾਬਲਾ, ਨਿੱਕੀਆਂ ਨਿੱਕੀਆਂ ਬੇਰੀਆਂ, ਧੀਆਂ ਤੇ ਹੁੰਦੀਆਂ ਧੰਨ ਵੇ ਪਰਾਇਆ, ਹੁਣ ਨਾ ਆਖੀਂ ਕਿ ਧੀ ਤੇਰੀ ਆ।
ਆਈ ਤੇ ਇੱਧਰ ਕੀ ਗੱਲ ਗਾਏ ਤੇ ਬੈਠੇ ਆ। ਸਖਰਾਜ ਘਰ ਆਹੋ, ਮੈਂ ਸਖਰਾਜ ਦਾ ਲਾਇਆ। ਨਹੀਂ, ਆ ਵੇਲਾ ਬਾਹਰ ਨਿਕਲ ਕੇ ਗਾਉਂਦਿਆਂ ਦੀ ਆਵਾਜ਼ ਸੁਣ ਲਾ। ਆ ਆ ਵੇਲਾ ਗਾਉਣ ਡਈ
ਧੀਆਂ ਤਾਂ ਹੁੰਦੀਆਂ ਧੰਨ ਵੇ ਪਰਾਇਆ, ਹੁਣ ਨਾ ਆਖੀਂ ਕਿ ਧੀ ਤੇਰੀ।
ਹੈਲੋ, ਸੁਣਾ ਤੇ ਕੱਲਿਆ ਸੀ ਤੇ ਆ ਇੱਧਰ ਵੀ ਲੱਗਾ ਸੀ ਸਖਰਾਜ ਦਾ।
ਟਾਹਲੀਆਂ ਵੇ ਬਾਬਲਾ,
ਨਹੀਂ, ਸੁਣਾ ਦਾ ਹੈਗਾ, ਮੈਂ ਤੇ ਆਪ ਇਹ ਮਾਜੀ ਵੀ ਲੇਟ ਆਈ ਮੈਂ ਤੇ ਸਗੋਂ ਹੋਣਾ ਹੀ ਇੱਧਰ।
ਧੀਆਂ ਤੇ ਹੁੰਦੀਆਂ ਧੰਨ ਵੇ।
ਇੱਧਰ
ਯਾਰ ਇਹ ਸੁਣਦੀਆਂ ਹੀ ਨਹੀਂ ਆ।
ਚੱਲ ਆ, ਤੁਸੀਂ ਕੋਈ ਵੀ ਗਾਉਣਾ ਹੀ ਇੱਥੇ ਗਾ ਲੈਂਦੇ
ਆ ਗੱਲਾਂ ਕਰੀ ਜਾਂਦੀਆਂ, ਬੋਲਣ ਨਹੀਂ ਦਈਆਂ।
ਬਰਾਬਰ ਤੇ ਮੁਕਾਬਲਾ ਕਰ ਦਿੰਦੇ ਤੁਸੀਂ,
ਨੋ।
ਇਹ ਬੀਬੀ ਦਾ ਫੋਨ ਨਾ ਜਿੱਧਰ ਕਰੀਏ, ਤੇਰਾ ਕੌਣ ਦੁਲਾਰਾ, ਦੁੱਲਾ ਭੱਟੀ ਵਾਲਾ।
ਮੈਚ ਲਾ ਦਿੰਦੇ ਸੀ।
ਨਹੀਂ, ਤੂੰ ਉਧਰ ਨੂੰ ਹੱਥ ਕੀ ਕਰੀ ਜਾਂਦਾ? ਦੁੱਲੇ ਧੀ ਵਿਆਹੀ, ਸ਼ੇਰ ਸ਼ੱਕਰ ਪਾਈ, ਕੁੜੀ ਦਾ ਸ਼ਾਲੂ ਪਾਟਾ, ਕੁੜੀ ਦਾ ਜੀਵੇ ਚਾਚਾ, ਉਹ ਲੰਬੜਦਾਰ ਸਦਾਏ, ਉਹ ਗਿਣ ਗਿਣ ਭੋਲੇ ਬੁਲਾਏ, ਇੱਕ ਕੌਲਾ ਰਹਿ ਗਿਆ, ਸਿਪਾਹੀ ਫੜ ਕੇ ਲੈ ਗਿਆ। ਜਦੋਂ ਇਹ ਆਉਂਦੀ ਏ ਲੋਹੜੀ, ਬੜਾ ਜੀ ਲਾਉਂਦੀ ਏ ਲੋਹੜੀ। ਜਦੋਂ ਇਹ ਆਉਂਦੀ ਏ ਲੋਹੜੀ, ਬੜਾ ਜੀ ਲਾਉਂਦੀ ਏ ਲੋਹੜੀ। ਉਹ ਭੈਣ ਭਰਾਵਾਂ ਦੀ ਜੋੜੀ, ਉਹ ਸੱਜਰੇ ਚਾਵਾਂ ਦੀ ਲੋਹੜੀ।
ਇਹ ਭੈਣ ਭਰਾਵਾਂ ਦੀ ਲੋਹੜੀ
ਜਦੋਂ ਇਹ ਆਉਂਦੀ ਏ ਲੋਹੜੀ, ਬੜਾ
ਆਉਂਦੀ ਏ ਲੋਹੜੀ, ਬੜਾ ਜੀ ਲਾਉਂਦੀ ਏ ਲੋਹੜੀ।
ਜਦੋਂ ਇਹ ਆਉਂਦੀ ਏ ਲੋਹੜੀ, ਬੜਾ ਜੀ।
ਬਸ ਤੇ।
ਮੀਂਹ ਵੇ ਵਰੇ, ਸੁਹਾਗਣ ਤੇਰੇ ਸ਼ਗਨ ਕਰੇ, ਅੰਮਾ ਸੁਹਾਗਣ ਤੇਰੇ ਸ਼ਗਨ ਕਰੇ, ਦੰਮਾਂ ਦੀ ਬੋਰੀ ਤੇਰਾ ਬਾਬਲ ਫੜੇ, ਦੰਮਾਂ ਦੀ ਬੋਰੀ ਤੇਰਾ ਬਾਬਲ ਫੜੇ। ਨਾਲ ਬੋਲਣ ਤੁਸੀਂ ਬਿਲਕੁਲ।
ਆਹੋ, ਅਸੀਂ ਤਾਂ ਬੋਲਣ ਡੀਆਂ ਦੋਵੇਂ ਜਣੀਆਂ।
ਮੈਂ ਬੋਲਣ ਡਈ। ਮੀਂਹ ਵੇ ਵਰੇ, ਮਾਤਾ ਸੁਹਾਗਣ ਤੇਰੇ ਸ਼ਗਨ ਕਰੇ।
ਕਿਹੜੇ ਜਗਮੀਤ ਕਿੱਥੇ ਆ?
ਚਾਚਾ ਸੁਹਾਗਣ ਤੇਰੇ ਸ਼ਗਨ ਕਰੇ, ਚਾਚੀ ਸੁਹਾਗਣ ਤੇਰੇ ਸ਼ਗਨ ਕਰੇ। ਕਵੀ ਨਿੱਕਿਆ ਮੀਂਹ ਵੇ ਵਰੇ,
ਮੀਂਹ ਵੇ ਵਰੇ।
ਦੰਮਾਂ ਦੀ ਬੋਰੀ ਤੇਰਾ ਚਾਚਾ ਫੜੇ, ਦੰਮਾਂ ਦੀ ਬੋਰੀ ਤੇਰਾ ਚਾਚਾ ਫੜੇ। ਨਿੱਕੀ ਨਿੱਕੀ ਕਿਆ ਮੀਂਹ ਵੇ ਵਰੇ, ਮੀਂਹ ਵੇ ਵਰੇ, ਦਾਦੀ ਸੁਹਾਗਣ ਤੇਰੇ ਸ਼ਗਨ ਕਰੇ।
ਨਿੱਕੀ ਨਿੱਕੀ ਬੂੰਦੀ ਨਿੱਕਿਆ ਮੀਂਹ ਵੇ ਵਰੇ, ਮੀਂਹ ਵੇ ਵਰੇ, ਦੰਮਾਂ ਦੀ ਬੋਰੀ ਤੇਰਾ ਦਾਦਾ ਫੜੇ, ਦੰਮਾਂ ਦੀ ਬੋਰੀ ਤੇਰਾ ਦਾਦਾ ਫੜੇ।
ਦਈਏ।
ਚਲੋ ਬੋਲੋ।
ਰਾਜਾ ਰਾਜਾ ਸਾਇਆ ਸਦਾਏ, ਸਾਇਆ ਸਦਾਏ, ਗਾਗਰ ਦੇ ਸੁੱਕੇ ਮੋਤੀ ਉਸਨੂੰ ਦਈਏ।
ਮਾਂ ਸੁੱਟ ਲਈ ਕਿਤੇ ਵਿੱਚ। ਨਾ।
ਜੰਮਣੇ ਵੇ ਰਾਜਾ ਨੋਹਾਂ ਦੇ ਆਮਣੇ, ਨੋਹਾਂ ਦੇ ਆਮਣੇ, ਇੰਦਰ ਦੀ ਵਰਖਾ ਵੇ ਰਾਜਾ ਨਿਤ ਨਹੀਂਓ।
ਨਹੀਂ, ਉਹਨਾਂ ਦੀ ਆਵਾਜ਼ ਨਹੀਂ ਆਉਂਦੀ। ਜ਼ਿਆਦਾ ਜਣੇ ਇੱਥੇ।
ਰਾਜਾ ਤੇ ਕਹਿੰਦਾ ਨੀ ਰਾਣੀ ਸੁਣ ਮੇਰੀ ਬਾਤ ਨੂੰ, ਸੁਣ ਮੇਰੀ ਬਾਤ ਨੂੰ, ਗਾਗਰ ਦੇ ਸੁੱਚੇ ਮੋਤੀ ਕਿਸ ਨੂੰ ਦਈਏ? ਮਾਲੀ ਦੇ ਜਾਈਏ ਵੇ ਰਾਜਾ, ਸੇਰਾ ਗੁੰਦਵਾਈਏ, ਸੇਰਾ ਗੁੰਦਵਾਈਏ, ਗਾਗਰ ਦੇ ਸੁੱਚੇ ਮੋਤੀ ਉਸ ਨੂੰ ਦਈਏ। ਪੁੱਤਰਾਂ ਦੇ ਜੰਮਣੇ ਵੇ ਰਾਜਾ, ਨੋਹਾਂ ਦੇ ਆਵਣੇ, ਨੋਹਾਂ ਦੇ ਆਵਣੇ, ਇੰਦਰ ਦੀ ਵਰਖਾ ਵੇ ਰਾਜਾ ਨਿਤ ਨਹੀਂਓ।
ਉਹਨਾਂ ਨੇ ਆਉਣਾ, ਮਾਵਾਂ ਧੀਆਂ ਹੀ ਘਰ ਆ ਨਾ ਬੂਆ ਪਾਲਟੀ ਤੇ ਜੋਦੇ ਪਾਲਟੀ ਤੇ ਨਹੀਂ ਮਾਵਾਂ ਧੀਆਂ ਘਰ ਤੇ ਬੂਆ ਨੀ ਨਾ ਨਾਲੇ ਅੱਜ ਹੈਗਾ।
ਰਾਜਾ ਤੇ ਕਹਿੰਦਾ ਨੀ ਰਾਣੀ,
ਸੁਣ ਮੇਰੀ ਬਾਤ ਨੂੰ, ਸੁਣ ਮੇਰੀ ਬਾਤ ਨੂੰ, ਗਾਗਰ ਦੇ ਸੁੱਚੇ ਮੋਤੀ ਕਿਸ ਨੂੰ ਦਈਏ?
ਇੰਦਰਪਾਲ ਵੇਖਿਆ ਜਾਂਦਾ।
ਸੁਨਿਆਰੇ ਦੇ ਜਾਈਏ ਵੇ ਰਾਜਾ, ਗਹਿਣਾ ਕਢਵਾਈਏ, ਗਹਿਣਾ ਕਢਵਾਈਏ, ਗਾਗਰ ਦੇ ਸੁੱਚੇ ਮੋਤੀ ਉਸ ਨੂੰ ਦਈਏ। ਪੁੱਤਰਾਂ ਦੇ ਜੰਮਣੇ ਵੇ ਰਾਜਾ, ਨੋਹਾਂ ਦੇ ਆਵਣੇ, ਨੋਹਾਂ ਦੇ ਆਵਣੇ, ਇੰਦਰ ਦੀ ਵਰਖਾ ਵੇ ਰਾਜਾ ਪਵਾਇਆਈਆਂ, ਨੀ ਮੈਂ 3 ਲੱਖ ਮੁੱਲ ਪਵਾਇਆਈਆਂ।
ਕੋੜੀ
ਕੋੜੀ ਦਾਲ ਮੰਗ, ਕੋੜੀ ਚੋਗਾ ਮੰਗਦੀ, ਕੋੜੀ ਚੋਗਾ ਮੰਗਦੀ, ਨੀ ਮੈਂ ਦਾਲ ਛੋਲਿਆਂ ਦੀ ਖਵਾਇਆਈਆਂ।
ਕੋੜੀ 1 ਲੱਖ ਦੀ, ਕੋੜੀ 2 ਲੱਖ ਦੀ, ਨੀ ਮੈਂ 3 ਲੱਖ ਮੁੱਲ ਪਵਾ ਕੋੜੀ 3 ਲੱਖ ਮੁੱਲ ਪਵਾਇਆ।
ਕੋੜੀ ਪਾਣੀ ਮੰਗਦੀ, ਕੋੜੀ ਪਾਣੀ ਮੰਗਦੀ,
ਨੀ ਮੈਂ ਸ਼ਰਬਤ।
ਤੇਰੀ ਵੇ ਮਲਾ ਸੋਹਣੀ ਘੋੜੀ, ਤੇਰੀ ਵੇ ਮਲਾ ਸੋਹਣੀ, ਵੇ ਮੈਂ ਬਲਿਹਾਰੀ, ਵੇ ਮਾਂ ਦਿਆ ਸੁਰਜਣਾ। ਘੋੜੀ ਸੌਂਦੀ ਕਾਠੀਆਂ ਦੇ ਨਾਲ, ਕਾਠੀ ਡੇਢ ਤੇ ਹਜ਼ਾਰ, ਉਮਰਾਂ ਦੀ ਤੇਰੀ ਚਾਲ, ਵੇ ਮਾਂ ਦਿਆ ਸੁਰਜਣਾ, ਵੇ ਮਾਂ ਦਿਆ ਸੁਰਜਣਾ। ਵਿੱਚ ਵਿੱਚ ਬਾਗਾਂ ਦੇ ਤੁਸੀਂ ਆਓ, ਚੋਟ ਨਗਾਰਿਆਂ ਤੇ ਲਾਓ, ਖਾਣਾ ਰਾਜਿਆਂ ਦਾ ਖਾਓ, ਵੇ ਮੈਂ ਬਲਿਹਾਰੀ, ਵੇ ਮਾਂ ਦਿਆ ਸੁਰਜਣਾ, ਵੇ ਮਾਂ ਦਿਆ ਸੁਰਜਣਾ। ਸ਼ੈਲ ਨਵਾਬਾਂ ਦੇ ਘਰ ਢੁੱਕਣਾ, ਸਰਦਾਰਾਂ ਦੇ ਘਰ ਢੁੱਕਣਾ, ਉਮਰਾਵਾਂ ਦੀ ਤੇਰੀ ਚਾਲ ਵਿੱਚ ਸਰਦਾਰਾਂ ਦੇ ਤੇਰਾ ਬੈਠਣਾ। ਵੇ ਮਾਂ ਦਿਆ ਸੁਰਜਣਾ, ਵੇ ਮਾਂ ਦਿਆ ਸੁਰਜਣਾ। ਚੀਰਾ ਤੇਰਾ ਵੇ ਮੱਲਾ ਸੋਹਣਾ ਬਣਦਾ ਕਲਗੀਆਂ ਦੇ ਨਾਲ, ਕਲਗੀ ਡੇਢ ਤੇ ਹਜ਼ਾਰ ਮੈਂ ਬਲਿਹਾਰੀ। ਵੇ ਮਾਂ ਦਿਆ ਸੁਰਜਣਾ, ਵੇ ਮਾਂ ਦਿਆ ਸੁਰਜਣਾ। ਕੈਂਠਾ ਤੇਰਾ ਵੇ ਮੱਲਾ ਸੋਹਣਾ ਬਣਦਾ ਜੁਗਨੀਆਂ ਦੇ ਨਾਲ, ਜੁਗਨੀ ਡੇਢ ਤੋਂ ਹਜ਼ਾਰ ਮੈਂ ਬਲਿਹਾਰੀ। ਵੇ ਮਾਂ ਦਿਆ ਸੁਰਜਣਾ, ਵੇ ਮਾਂ ਦਿਆ ਸੁਰਜਣਾ। ਜੁੱਤੀ ਤੇਰੀ ਵੇ ਮੱਲਾ ਸੋਹਣੀ ਵਾਵਾ ਜੜੀ ਤਿੱਲੇ ਨਾਲ, ਕੇਹੀ ਸੋਹਣੀ ਤੇਰੀ ਚਾਲ ਮੈਂ ਬਲਿਹਾਰੀ। ਵੇ ਮਾਂ ਦਿਆ ਸੁਰਜਣਾ, ਵੇ ਮਾਂ ਦਿਆ ਸੁਰਜਣਾ। ਸੁਰਜਣਾ ਵਿੱਚ ਬਾਗਾਂ ਦੇ ਤੁਸੀਂ ਆਓ, ਚੋਟ ਨਗਾਰਿਆਂ ਦੇ ਲਾਓ, ਪੁੱਤ ਸਰਦਾਰਾਂ ਦੇ ਅਖਵਾਓ। ਵੇ ਮੈਂ ਬਲਿਹਾਰੀ, ਵੇ ਮਾਂ ਦਿਆ ਸੁਰਜਣਾ, ਵੇ ਮਾਂ ਦਿਆ ਸੁਰਜਣਾ, ਵੇ ਮਾਂ ਦਿਆ ਸੁਰਜਣਾ, ਵੇ ਮਾਂ ਦਿਆ ਸੁਰਜਣਾ। ਇਹ ਸੁਰਜਣ
ਚੜ੍ਹਿਆ ਵੀਰਾ ਘੋੜੀ ਵੇ ਤੇਰੇ ਨਾਲ ਭਰਾਵਾਂ ਜੋੜੀ ਵੇ, ਜਦੋਂ ਚੜ੍ਹਿਆ ਵੀਰਾ ਘੋੜੀ ਵੇ ਤੇਰੇ ਨਾਲ ਭਰਾਵਾਂ ਜੋੜੀ ਵੇ, ਲੱਟ ਖੇਡਣ ਵਾਲੇ ਸੰਦੇ ਦੇ ਸੋਹਣਿਆ ਵੀਰਾ ਵੇ ਤੈਨੂੰ ਘੋੜੀ ਚੜ੍ਹਾਏ। ਸੋਹਣਿਆ ਵੀਰਾ ਮੈਂ ਤੈਨੂੰ ਘੋੜੀ ਚੜ੍ਹੇ ਨੀ, ਮਾਰੇ ਚੰਨ ਨਾਲੋਂ ਮੇਰੇ ਚੰਨ ਨਾਲੋਂ ਸੋਹਣਿਆ ਵੀਰਾ ਤੇਰੇ ਸਿਰ ਤੇ ਸਜੇ ਸੋਹਣਾ ਸਿਹਰਾ ਵੇ, ਲੱਟ ਖੇਡਣ ਵਾਲੇ ਸੋਹਣੇ ਦੇਵੇ ਸੋਹਣੇ ਵੀਰ ਮੈਂ ਤੈਨੂੰ ਘੋੜੀ ਚੜ੍ਹਾਵਾਂ, ਸੋਹਣਿਆ ਵੀਰ ਮੈਂ ਤੈਨੂੰ ਘੋੜੀ ਚੜ੍ਹਾਵਾਂ।
ਜਦੋਂ ਚੜ੍ਹਿਆ ਵੀਰਾ ਘੋੜੀ ਵੇ, ਜਦੋਂ ਚੜ੍ਹਿਆ ਵੀਰਾ ਘੋੜੀ ਵੇ, ਤੇਰਾ ਮਾਮਾ ਰੁਪਈਏ ਵਾਰੇ ਵੇ, ਤੇਰਾ ਮਾਮਾ ਰੁਪਈਆ ਵਾਰੇ ਵੇ, ਲੱਟ ਖੇਡਣ ਵਾਲੇ ਸੋਹਣੇ ਦੇ। ਸੋਹਣਿਆ ਵੀਰਾ ਮੈਂ ਤੈਨੂੰ ਘੋੜੀ ਚੜਾਉਣੀ ਆ ਵੇ, ਸੋਹਣਿਆ ਵੀਰਾ ਮੈਂ ਤੈਨੂੰ ਘੋੜੀ ਚੜਾਉਣੀ ਆ ਜੋੜਾ।
ਨੀ ਕੁੜੀਓ, ਨੀ ਕੁੜੀਓ, ਮੈਂ ਬੁੱਢਾ ਆ। ਨੀ ਕੁੜੀਓ, ਮੈਂ ਬੁੱਢਾ ਆ। ਨੀ ਕੁੜੀਓ, ਨੀ ਕੁੜੀਓ, ਕੋਠੇ ਉੱਤੇ ਰਜਾਈ ਆ, ਕੋਠੇ ਉੱਤੇ ਰਜਾਈ ਆ, ਕੱਲ ਮੇਰੀ ਕੁੜਮਾਈ ਆ, ਕੱਲ ਮੇਰੀ ਕੁੜਮਾਈ ਆ, ਤੂੰ ਕਹਿੰਨੀ ਮੈਂ ਬੁੱਢਾ ਆ।
ਹਾਂ ਬਾਬਾ, ਤੂੰ ਬੁੱਢਾ ਆ।
ਨੀ ਕੁੜੀਓ, ਮੈਂ ਬੁੱਢਾ ਆ।
ਹਾਂ ਬਾਬਾ, ਤੂੰ ਬੁੱਢਾ ਆ।
ਨੀ ਕੁੜੀਓ, ਨੀ ਕੁੜੀਓ, ਕੋਠੇ ਉੱਤੇ ਕੜਾਹ ਹੋਣਾ, ਕੋਠੇ ਉੱਤੇ ਕੜਾਹ ਹੋਣਾ, ਹੱਲੇ ਤੇ ਮੇਰਾ ਵਿਆਹ ਹੋਣਾ, ਹੱਲੇ ਤੇ ਮੇਰਾ ਵਿਆਹ ਹੋਣਾ, ਤੂੰ ਕਹਿੰਨੀ ਮੈਂ ਬੁੱਢਾ ਆ।
ਬਾਬਾ, ਹਾਂ ਬਾਬਾ। ਹਾਂ ਬਾਬਾ, ਤੂੰ ਬੁੱਢਾ ਆ।
ਨੀ ਕੁੜੀਓ, ਮੈਂ ਬੁੱਢਾ ਆ।
ਹਾਂ ਬਾਬਾ, ਤੂੰ ਬੁੱਢਾ ਆ।
ਕੋਠੇ ਉੱਤੇ ਥਾਲੀ ਆ, ਕੋਠੇ ਉੱਤੇ ਥਾਲੀ ਆ, ਸੋਹਣੀ ਮੇਰੀ ਘਰਵਾਲੀ ਆ, ਸੋਹਣੀ ਮੇਰੀ ਘਰਵਾਲੀ ਆ, ਤੂੰ ਕਹਿੰਨੀ ਮੈਂ ਬੁੱਢਾ ਆ। ਨੀ ਕੁੜੀਓ, ਨੀ ਕੁੜੀਓ, ਨੀ ਕੁੜੀਓ, ਮੈਂ ਬੁੱਢਾ ਆ।
ਹਾਂ ਬਾਬਾ। ਹਾਂ ਬਾਬਾ। ਹਾਂ ਬਾਬਾ, ਤੂੰ ਬੁੱਢਾ ਆ।
ਨੀ ਕੁੜੀਓ, ਮੈਂ ਬੁੱਢਾ ਆ।
ਹਾਂ ਬਾਬਾ, ਤੂੰ ਬੁੱਢਾ ਆ।
ਨੀ ਕੁੜੀਓ, ਨੀ ਕੁੜੀਓ, ਬੁੱਢਾ ਠਰ ਗਿਆ ਪਾਲੇ 'ਚ, ਬੁੱਢਾ ਠਰ ਗਿਆ ਪਾਲੇ 'ਚ।
ਹਾਂ ਬਾਬਾ। ਹਾਂ ਬਾਬਾ।
ਕੁੜੀਓ, ਬੁੱਢਾ ਠਰ ਗਿਆ ਪਾਲੇ 'ਚ, ਬੁੱਢਾ ਠਰ ਗਿਆ ਪਾਲੇ 'ਚ, ਬੁੱਢਾ ਠਰ ਗਿਆ ਪਾਲੇ 'ਚ।
ਦੁੱਧ ਬਦਾਮਾਂ ਲੈ।
ਹਾਂ, ਬਾਬਾ ਤੇਰੇ ਲਈ ਲੈ ਆਈਏ, ਬਾਬਾ ਤੇਰੇ ਲਈ ਕੀ ਲੈ, ਦੁੱਧ ਛੁਹਾਰੇ ਲੈ ਆਈਏ, ਦੁੱਧ ਛੁਹਾਰੇ ਲੈ ਆਈਏ। ਦੁੱਧ ਛੁਹਾਰੇ ਬਾਬੇ ਕੀ ਕਰਨੀ? ਦੱਸੋ, ਦੁੱਧ ਛੁਹਾਰੇ ਬਾਬੇ ਕੀ ਕਰਨੇ? ਦੁੱਧ ਛੁਹਾਰੇ ਬਾਬੇ ਕੀ ਕਰਨੇ? ਨੀ ਕੁੜੀਓ, ਨੀ ਕੁੜੀਓ, ਬੁੱਢਾ ਠਰ ਗਿਆ ਪਾਲੇ 'ਚ, ਬੁੱਢਾ ਠਰ ਗਿਆ ਪਾਲੇ 'ਚ, ਬੁੱਢਾ ਠਰ ਗਿਆ ਪਾਲੇ 'ਚ। ਗਰਮ ਖਜੂਰਾਂ ਲੈ ਆਈਏ, ਗਰਮ ਖਜੂਰਾਂ ਲੈ ਆਈਏ। ਨੀ ਗਰਮ ਖਜੂਰਾਂ ਬਾਬੇ ਕੀ ਕਰਨੀ? ਗਰਮ ਖਜੂਰ ਬਾਬੇ ਕੀ ਕਰਨੀ? ਨੀ ਕੁੜੀਓ, ਨੀ ਕੁੜੀਓ, ਏ ਬੁੱਢਾ ਠਰ ਗਿਆ ਪਾਲੇ 'ਚ, ਬੁੱਢਾ ਠਰ ਗਿਆ ਪਾਲੇ 'ਚ, ਕੁੜੀ ਦੀ ਮੰਮੀ ਲੈ ਆਈਏ, ਕੁੜੀ ਦੀ ਮੰਮੀ ਲੈ ਆਈਏ, ਕੁੜੀ ਦੀ ਮੰਮੀ ਲੈ ਆਓ, ਬੁੱਢੇ ਦਾ ਪਾਲਾ ਲੈ ਗਿਆ, ਬੁੱਢੇ ਦਾ ਪਾਲਾ ਲੈ ਗਿਆ।
ਹਾਂ ਬਾਬਾ।
ਨੀ ਕੁੜੀਆ ਏਦਾਂ ਹੀ ਕਰਦੀਆਂ। ਪਿੱਛੇ ਕਰ ਲੋ ਮੰਜਾ, ਪਿੱਛੇ ਕਰ ਲੋ ਥੋੜੀ। ਉਹ ਸੱਜਣੇ ਚਾਵਾਂ ਦੀ ਲੋਰੀ ਲਿਆ ਮਠਾਵਾਂ। ਚੱਲ ਕਰ, ਚੱਲ। ਗਾਜੀ ਕਿੱਥੇ ਆ? ਲਾਗੇ ਰਹਿ, ਨੈਟਵਰਕ ਡਾਊਨ ਹੁੰਦਾ ਏ। ਬੋਲਿਆ ਛਾ ਗਿਆ ਨੀ ਕਹਿੰਦੇ ਮੇਲ ਨਾਨਕਾ। ਧੀਆਂ ਵੇੜੇ ਬਦਲ ਬਲੀਰੀ ਫੁੱਲ ਇਹਨਾਂ ਨਾਨਕੀਆਂ